ਸਤਾਰਾਂ ਅੱਸੂ, ਦੋ ਅਕਤੂਬਰ ਬਾਰਾਂ ਵੀਹ ਸੌ ਪੱਚੀ, ਵੀਰਵਾਰ ਦਾ ਦਿਨ ਤੇ ਅੱਠ ਵੱਜ ਕੇ ਪੈਂਤੀ ਕੁ ਮਿੰਟਾਂ ਦਾ ਟਾਈਮ ਆ। ਤੇ ਇਸ ਵੇਲੇ ਆਪਾਂ ਹੈਗੇ ਆ ਸਰਚੂ, ਬਵੰਜਾਵਾਂ ਦਿਨ ਆ ਭਾਈ ਅੱਜ ਆਪਣਾ ਸਾਈਕਲਿੰਗ ਕਰਦਿਆਂ ਦਾ। ਲੱਦਾਖ ਚੋਂ ਅੱਜ ਆਪਾਂ ਨਿਕਲ ਜਾਂਗੇ ਸਮਝੋ। ਇਹ ਜਿਹੜਾ ਸਰਚੂ ਆ, ਅੱਧਾ ਕੁ ਭਾਈ ਇਹ ਲੱਦਾਖ 'ਚ ਆ, ਅੱਧਾ ਹਿਮਾਚਲ 'ਚ, ਉਹ ਪਰਲਾ ਪਾਸਾ ਲਾਹੌਲ ਸਪੀਤੀ 'ਚ ਆਉਂਦਾ ਇਹਦਾ। ਤੇ ਇਹ ਕੋਈ ਪਿੰਡ ਨਹੀਂ ਹੈਗਾ ਤੇ ਇੱਕ ਕੈਂਪ ਸਾਈਟ ਹੈਗੀ। ਤੇ ਇੱਥੇ ਮਨਾਲੀ ਤੋਂ ਆਉਂਦੇ ਵੀਰ ਜਦੋਂ ਆਪਣਾ ਲੇਹ ਵੱਲ ਨੂੰ ਵੜਦੇ ਹੈਗੇ ਜਾਂ ਲੇਹ ਤੋਂ ਆਉਂਦੇ ਹੈਗੇ, ਲੇਹ ਲੱਦਾਖ ਤੋਂ ਆਉਂਦੇ ਆ, ਉਦੋਂ ਇੱਧਰ ਰਹਿਣ ਵਾਲੇ ਇੱਥੇ ਰਹਿ ਕੇ ਜਾਂਦੇ ਆ, ਮਤਲਬ ਲੋਕ। ਬਸ ਗੱਲ ਮੁਕਾਓ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਧੁੱਪ ਸੋਹਣੀ ਆ, ਠੰਡ ਬਹੁਤ ਆ ਸੁੱਖ ਨਾਲ। ਦਸਤਾਨਾ ਨਹੀਂ ਪਾਇਆ ਹਜੇ, ਮੈਂ ਕਿਹਾ ਚੱਲ ਪਰੌਂਠੇ ਖਾ ਕੇ ਪਾਵਾਂਗੇ। ਇੱਕ ਅੱਧਾ ਪਰੌਂਠਾ ਕਿਆ ਬਣਾਉਣ ਨੂੰ, ਆਲੂਆਂ ਵਾਲਾ ਸੁੱਕਾ ਜਿਹਾ ਪਰੌਂਠਾ ਖਾ ਕੇ ਗੱਡੀ ਰੋੜ ਲੈਂਦੇ ਹੁੰਦੇ ਹੈਗੇ। ਤੇ ਅੱਜ ਇੱਥੋਂ ਆਪਾਂ ਜਾਣਾਗਾ, ਕੀ ਨਾਂ ਲੈਂਦੇ ਹੁੰਦਾ, baralachlapass ਵਾਲੇ ਪਾਸੇ। ਤੇ ਹੌਲੀ ਹੌਲੀ ਮਨਾਲੀ ਦੇ ਨੇੜੇ ਲੱਗੀ ਜਾਂਦੇ ਹੈਗੇ। ਤੇ ਠੰਡ ਸੱਤ ਡਿਗਰੀ ਸੀ, ਘਟਾਓ ਸੀ ਰਾਤ, ਤੇ ਹੁਣ ਵੀ ਘਟਾਓ ਚ ਆ ਦੋ ਤਿੰਨ ਹਜੇ, ਇੰਨੀ ਧੁੱਪ ਨਿਕਲੀ ਹਾਲਾਂਕਿ। ਤੇ ਆ ਪਈ ਇੱਥੋਂ ਦਾ ਨਜ਼ਾਰਾ। ਤੇ ਬਾਕੀ ਉਧਰੋਂ ਜਾਂਦਾ ਹੋਇਆ ਦਿਖਾਉਣਾ ਉਹ ਸੋਹਣਾ ਨਜ਼ਾਰਾ, ਵਧੀਆ ਬਾਜ਼ਾਰ ਜੇ ਵਾਂਗੂ ਬਣੀਆਂ ਹੋਈਆਂ ਹੱਟਾਂ ਜਿਹੀਆਂ ਸਾਰੀਆਂ ਇੱਥੇ। ਹਾਂਜੀ, ਬਣ ਗਿਆ ਪਰਾਂਠਾ? ਆ ਗਿਆ, ਇੱਥੇ ਹੀ ਖਾਊਂਗਾ ਜੀ। ਜੀ ਰੱਖ ਦਿਓ। ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲੇ ਸਾਫ ਸੁਥਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਸਬਸਕ੍ਰਾਈਬ ਲਾਜ਼ਮੀ ਕਰ ਲਿਓ ਭਾਈ ਤੇ ਫੋਲੋ ਵੀ ਕਰ ਲਿਓ ਜਿਨ੍ਹਾਂ ਨੇ ਇਹ ਨਹੀਂ ਕਰਿਆ ਹਾਲੇ ਤੱਕ। ਤੂੰ ਕਿੱਧਰ ਡਿੱਗੀ ਜਾਂਦਾ ਭਾਈ? ਚਲੋ ਬੰਦ ਹੀ ਕਰ ਦਿੰਦੇ ਹਾਂ ਤਾਂ। ਇੱਕ ਪਰੌਂਠਾ ਤੇ ਦੂਜੀ ਕੌਫੀ, ਦੋ ਕੌਫੀਆਂ ਚ ਹੋ ਗਏ ਤੜਕੇ ਤੜਕੇ। ਪਹਿਲਾਂ ਨਿਰਣੇ ਕਾਲਜੇ ਪਰੌਂਠਾ ਛਕ ਲਿਆ ਤੇ ਹੁਣ ਗੱਡੀ ਗਾਂਹ ਵਧਣ ਨੂੰ ਤਿਆਰ ਆ। ਤੇ ਨੌ ਕੁ ਵੱਜ ਜਾਂਦੇ ਆ ਬਈ ਤੁਰਦੇ ਕਰਦੇ। ਹੁਣ ਮੈਂ ਜਾਣ ਕੇ ਲੇਟ ਤੁਰਦਾ, ਤੜਕੇ ਠੰਡ ਬਾਹਲੀ ਹੁੰਦੀ ਹੈ ਤੇ ਨਹੀਂ ਤਾਂ ਦਸਤਾਨਿਆਂ 'ਚ ਵੀ ਪੋਟੇ ਭਾਈ ਠਰੀ ਜਾਂਦੇ ਆ। ਤੇ ਭਾਈ ਸਾਹਿਬ ਸੂਰਜ ਹੋਰੇ ਸੋਹਣਾ ਸਾਥ ਦੇ ਰਹੇ ਨੇਗੇ। ਅੱਜ ਚੰਗੀ ਆ ਧੁੱਪ, ਕੱਲ੍ਹ ਥੋੜ੍ਹੀ ਜਿਹੀ ਮੱਧਮ ਜਿਹੀ ਸੀ। ਉਹ ਕਾਟੇਜ 'ਚ ਆਪਾਂ ਰਹੇ ਸੀ ਤੇ ਇਹ ਰਹਿਣ ਦਾ ਇੱਥੇ ਭਾਈ ਦੋ ਕੁ ਸੌ ਰੁਪਏ 'ਚ ਮਿਲ ਜਾਂਦਾ ਤੁਹਾਨੂੰ। ਬਾਰਗੇਨਿੰਗ ਕਰੋਗੇ ਤਾਂ ਮਾੜੀ ਜਿਹੀ ਡੇਢ ਸੌ ਰੁਪਏ 'ਚ ਵੀ ਰਹਿ ਸਕਦੇ ਹੋ, ਨਹੀਂ ਇਹਨਾਂ ਦਾ ਇਹਨਾਂ ਵੱਲੋਂ ਤਿੰਨ ਸੌ ਰੁਪਈਆ ਭਾੜਾ ਇਹਦਾ ਰੱਖਿਆ ਹੋਇਆ ਇੱਥੇ ਸਾਰੇ ਕਾਟੇਜਾਂ ਦਾ, ਜਿਹੜੇ ਨੂੰ ਪੁੱਛੋਗੇ ਤਿੰਨ ਸੌ ਰੁਪਈਆ ਕਹਿਣਗੇ। ਤੇ ਕੱਲ੍ਹ ਆਪਾਂ ਇਸ ਪਾਸਿਓਂ ਆਏ ਸੀਗੇ ਆਹ ਨਕੀਲਾ ਦਰਾ ਟੱਪ ਕੇ, ਤੇ ਅੱਜ ਆਪਾਂ baralachlapass ਵਾਲੇ ਪਾਸੇ ਨੂੰ ਵੱਧਦੇ ਹਾਂ, ਲਾਹੌਲ ਸਪੀਤੀ। ਤੇ ਇਸ ਤੋਂ ਬਾਅਦ ਅੱਗੇ ਆਪਾਂ ਰੰਗ ਦੇਖਾਂਗੇ ਜਾਂਦੇ ਹੋਏ ਹਿਮਾਚਲ ਦੇ।
ਇਹ ਜਾਂਦੇ ਆ ਭਾਈ ਸਿੱਧੇ ਲੇਹ ਲੱਦਾਖ ਨੂੰ ਲੱਦੇ ਤੁਰੇ ਟਰੱਕ। ਤੇ ਅੱਗੇ ਬਾਰਾਂ ਕੀ ਆ ਗਾਟਾ ਲੂਪਸ, ਗਾਟਾ ਲੂਪਸ ਤੇ ਪੈਂਦਾ ਫਿਰ ਇਹਨਾਂ ਦਾ ਡਾਟ ਉੱਥੇ ਜਾ ਕੇ। ਕੱਲ੍ਹ ਵਾਲੇ 'ਚ ਜਿਹੜੀਆਂ ਆਪਾਂ ਕੈਂਚੀਆਂ ਇਹ ਦਿਖਾਈਆਂ ਸੀ, ਅੱਠ ਕੁ ਕਿਲੋਮੀਟਰ ਦੇ ਏਰੀਏ 'ਚ ਇੱਕੀ ਬਾਈ ਕੈਂਚੀਆਂ ਨੇ ਇਕੱਠੀਆਂ ਉਹ। ਤੇ ਹੁਣ ਗਰਮ ਪਾਣੀ ਭਰਦੇ ਹਾਂ, ਹਾਂ ਤੇ ਫੇਰ ਗਾਂਹ ਵਾਲੀ ਗੱਲ ਕਰਦੇ ਹਾਂ। ਓਹੋ, ਡਿੱਗ ਪਏ ਸੀ। ਜਾਂ ਭਾਈ ਇਹਦੇ 'ਚ ਅੱਗ ਬਾਲ ਕੇ ਰੱਖਦੇ ਹੁੰਦੇ ਆ ਸਿਆਲਾਂ 'ਚ ਇਹ, ਤੇ ਉੱਤੇ ਨਾਲੇ ਤੱਤਾ ਪਾਣੀ ਹੋ ਜਾਂਦਾ, ਨਾਲੇ ਕੋਈ ਆਪਣੇ ਵਰਗਾ ਹੱਥ ਸੇਕ ਲੈਂਦਾ ਗਾ। ਇੱਧਰ ਲੱਦਾਖੀ ਗਾਣੇ ਲਾ ਰੱਖਿਆ ਤੜਕੀ ਤੜਕੀ ਬੀਬੀ ਨੇ। ज़्यादा गर्म है क्या? ठीक ठीक है। कितना गर्म है पानी ये? पता नहीं। चलो भर लिया फिर मैंने तो। ओहो, ठीक है। हाँ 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 हाँ। ਲਾ ਲਾ ਲਾ। ਆਹ ਸੀ ਭਾਈ ਆਪਣਾ ਰੈਣ ਬਸੇਰਾ। ਕਿਸੇ ਵੀਰ ਨੇ ਕੱਲ੍ਹ ਨਾ ਦੇਖਿਆ ਹੋਵੇ, ਅੱਜ ਵਿਖਾ ਦਿੰਨੇ ਆ। ਇਹ ਐਂ ਬੈੱਡ ਹੁੰਦੇ ਆ, ਇਹ ਮਤਲਬ ਸਾਂਝਾ ਜਿਹਾ ਕੰਮ ਹੁੰਦਾ, ਕੋਈ ਵੀਰ ਭਾਈ ਹੋਰ ਰਹਿ ਗਿਆ ਸਕਦਾ ਕਿ ਆਪਾਂ ਹਟਾ ਨਹੀਂ ਸਕਦੇ। ਆਪਾਂ ਆਹ ਬੈੱਡ 'ਤੇ ਲੰਮ ਲੇਟ ਹੋ ਗਏ ਸੀ ਤੇ ਉਹ ਸਰਾਣਾ ਰਜਾਈ ਐਂ ਰਹੇ ਸੀ, ਉੱਧਰੋਂ ਹੋਰ ਚੱਕ ਲਿਆ ਸੀਗਾ। ਮੈਂ ਕਿਹਾ ਚਲੋ ਉੱਚਾ ਜਿਹਾ ਕੰਮ ਰਹੂਗਾ। ਤੇ ਨੈੱਟ ਦਾ ਚੰਗਾ ਲਾਹਾ ਤੱਕਿਆ, ਰਾਤ ਸਾਢੇ ਦਸ ਵਜੇ ਪਿਆ ਮੈਂ। ਵਾਹਿਗੁਰੂ ਜੀ ਅੰਗ ਸੰਗ ਸਹਾਈ ਹੋਣਾ, ਸਫ਼ਰ ਸੋਹਣਾ ਸੁਖਦਮਈ ਹੋਵੇ। ਵਾਹਿਗੁਰੂ। ਇਹ ਆ ਭਾਈ ਸਰਚੂ। ਇੱਕ ਗੇੜਾ ਜਾਂਦੇ ਜਾਂਦੇ ਸਾਨੂੰ ਇਹ ਵਿਚਾਲ ਦੀ ਸੜਕ ਦੇ ਮਰਵਾ ਦਿੰਨੇ ਆਂਗੇ। ਐਂ ਭਾਈ ਆ ਰਹਿਣ ਸਹਿਣ ਦੇ ਟਿਕਾਣੇ ਇੱਥੇ ਵਾਧੂ ਨੇ, ਅੰਦਰ ਹੀ ਇਹਨਾਂ ਦੇ ਟਿਕਾਣੇ ਆ ਤੇ ਉੱਥੇ ਹੀ ਇਹਨਾਂ ਦੇ ਖਾਣੇ ਦਾਣੇ ਆ, ਵਿੱਚ ਹੀ ਰਸੋਈ ਹੁੰਦੀ ਆ। ਉਹ ਆਪਾਂ ਨੂੰ ਅੱਡ ਜਿਹਾ ਮਿਲ ਗਿਆ ਸੀਗਾ ਇੱਕ, ਕੰਮ ਹਿਸਾਬ ਸਿਰ ਸੀਗਾ ਤਾਂ ਉੱਥੇ ਹੀ ਰਹਿ ਲਿਆ ਆਪਦਾ। ਹੂੰ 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 ਹੂੰ। ਮਨਾਲੀ ਇੱਕ ਸੌ ਸਤੱਤਰ, baralachlapass ਤੇਤੀ ਆ ਇੱਥੋਂ ਬਈ। ਇਹ ਕਿਵੇਂ ਰਾਹ ਜਿਹਾ ਬੰਦ ਕਰੀ ਬੈਠੇ ਹੈਗੇ ਜ਼ਿਲ੍ਹਾ ਪੁਲਿਸ।
ਹਾਂ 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 ਲੰਘ ਜੀਏ ਭਾਈ ਸਾਹਿਬ। ਸਾਇਕਲ ਦਾ ਨੰਬਰ ਹੈ ਨਹੀਂ ਕੋਈ, ਨਹੀਂ ਤਾਂ ਲਿਖਾ ਦਿੰਦੇ। ਜੀ ਜੀ, ਆਪ ਦਾ ਲਿਖਾ ਦਿੰਨੇ ਆ ਜੀ। ਬਾਈ ਆ ਗਿਆ, ਆ ਗਿਆ, ਆਪ ਦਾ ਨੰਬਰ ਲਿਖਾ ਜਾਂਦੇ ਆ ਭਾਈ। ਉਹ ਸਾਹਮਣੇ ਵਾਲੀ ਚੌਂਕੀ ਤੇ ਭਾਈ ਨਾਂ ਪਤਾ ਦਰਜ ਕਰਾਇਆ ਏ। ਉਧਰੋਂ ਜਦੋਂ ਸ਼੍ਰੀਨਗਰ ਵਾਲੇ ਪਾਸਿਓਂ ਐਂਟਰ ਕਰਦੇ ਆ ਤੇ ਉਧਰ ਵੀ ਭਾਈ ਨਾਂ ਪਤਾ ਦਰਜ ਕਰਦੇ ਆ, ਤੇ ਇੱਧਰੋਂ ਜਦੋਂ ਆਪਾਂ ਲੱਦਾਖ ਚੋਂ ਨਿਕਲ ਕੇ ਹਿਮਾਚਲ 'ਚ ਵੜੀ ਜਾਂਦੇ ਆ ਤੇ ਇੱਥੇ ਵੀ ਭਾਈ ਇਹਨਾਂ ਨੇ ਨਾਂ ਪਤਾ ਨੋਟ ਕੀਤਾ, ਜਾਂ ਜਿੱਥੇ ਕਿਤੇ ਕੋਈ ਆਪਣਾ ਸਰਹੱਦੀ ਏਰੀਆ ਹੁੰਦਾ ਉੱਥੇ ਸਾਰੇ ਥਾਂ ਐਂਟਰੀਆਂ ਪੈਂਦੀਆਂ ਨੇ। ਤੇ ਬਾਕੀ ਕੋਈ ਚੱਕਰ ਨਹੀਂ, ਖੁੱਲ੍ਹੇ ਖੇਡੋ, ਤੁਰੇ ਫਿਰੋ। ਇਹ ਸਰਚੂ ਭਾਈ ਆਹ ਲੱਦਾਖ ਵਾਲੇ ਪਾਸੇ ਵਾਲਾ ਗਾ, ਤੇ ਹੁਣ ਅੱਗੇ ਹੋ ਸਾਹਮਣੇ ਵਾਲਾ ਮੋੜ ਮੁੜ ਕੇ ਜਿਹੜਾ ਅੱਗੇ ਵਾਲਾ ਸਰਚੂ ਆਊਗਾ ਉਹ ਲਾਹੌਲ ਸਪੀਤੀ ਹਿਮਾਚਲ ਚ ਆਉਂਦਾ ਗਾ ਅੱਧਾ। ਸੋਹਣਾ ਨਜ਼ਾਰਾ, ਖੂਬਸੂਰਤ ਆ। ਠੰਡ ਇਸ ਵੇਲੇ ਜ਼ੀਰੋ ਡਿਗਰੀ ਤੇ ਆ ਗਈ ਤੇ ਸਮਾਂ ਸਾਢੇ ਨੌ ਵਜੇ ਦਾ ਹੋ ਗਿਆ ਪੂਰਾ। ਇੱਥੇ ਵੀ ਰੱਸੀਆਂ ਤਾਣੀ ਖੜੇ ਹੈਗੇ, ਲਾਹੌਲ ਸਪੀਤੀ ਵਾਲੀ ਪੁਲਿਸ ਆ ਬਾਈ ਇੱਥੇ। ਹੈਲੋ ਬਾਈ ਜੀ। ਇੱਧਰ ਭਾਈ ਹਿਮਾਚਲ ਵਾਲਿਆਂ ਨੇ ਐਂਟਰੀ ਪਾ ਲਈ ਤੇ ਵੜ ਗਏ ਲਾਹੌਲ ਸਿਟੀ ਹਿਮਾਚਲ ਚ। ਲਾਹੌਲ ਸਪੀਤੀ, ਚੰਡੀਗੜ੍ਹ ਪੰਜ ਸੌ ਬੱਤੀ, ਮੰਡੀ ਤਿੰਨ ਸੌ ਬਾਈ, ਮਨਾਲੀ ਦੋ ਸੌ ਬਾਈ। ਲੋਟਾ ਕੰਮ ਦੱਬੀ ਆ ਮੈਂ ਗੱਡੀ ਹੌਲੀ ਹੌਲੀ, ਰੱਬ ਸੁੱਖ ਰੱਖੇ। ਅੱਜ ਉਮੀਦ ਹੈ baralachlapass ਟੱਪ ਜਾਂਗੇ। baralachlapass ਆਪਣਾ ਤੇਰ੍ਹਵਾਂ ਪਾਸ ਆ ਸਾਇਕਲ ਤੇ ਅੱਜ। ਤੇ ਇੱਥੇ ਪੁਲਿਸ ਵਾਲਾ ਬਾਈ ਪੁੱਛੀ ਜਾਂਦਾ ਸੀਗਾ, ਇਸੇ ਤੇ ਟੱਪਿਆ ਬਾਈ, ਕਹਿੰਦਾ ਸਾਰੇ ਪਾਸ ਕਿ ਗੱਡੀ ਗੁੱਡੀ ਤੇ ਧਰਿਆ ਨਹੀਂ। ਮੈਂ ਕਿਹਾ ਬਾਈ ਰੱਬ ਦਾ ਨਾਂ ਲੈ ਕੇ ਚੱਲੇ ਸੀ, ਇਹੀ ਸੋਚ ਕੇ ਭਾਵੇਂ ਰਾਤ ਰਹਿਣੀ ਪੈ ਜੇ ਰਾਹ 'ਚ ਕਿਤੇ, ਤੇ ਪਰ ਸਾਇਕਲ ਆਪਦੇ ਪੈਰਾਂ ਨਾਲ ਚਲਾ ਕੇ ਪਾਸ ਪਾਸ ਕਰਨੇ ਨੇ ਸਾਰੇ। ਤੇ ਕਿਰਪਾ ਰਹੀ ਰੱਬ ਦੀ ਤੇ ਰਾਜੀ ਖੁਸ਼ੀ ਲੰਘੀ ਜਾਂਦਾ ਸਫ਼ਰ। ਉਹ ਸਾਹਮਣੇ ਵਾਲੇ ਬੋਰਡ ਤੇ ਲਿਖਿਆ ਲੇਹ ਦੋ ਸੌ ਸਤਵੰਜਾ ਕਿਲੋਮੀਟਰ, ਸਰਚੂ ਸੱਤ ਕਿਲੋਮੀਟਰ। ਤੇ ਅੱਜ ਦਾ ਪਹਿਲਾ ਬ੍ਰੇਕ ਭਾਈ ਸੱਤ ਕਿਲੋਮੀਟਰ ਬਾਟ ਤੈਅ ਕਰਕੇ ਫੇਰ ਲਾਇਆ ਗਾ। ਤੇ ਉਹ ਪਿੱਛੇ ਮੇਰੇ ਵਾਂਗੂ ਇੱਕ ਸਾਇਕਲ ਖਿੱਚੀ ਤੁਰਿਆ ਆਉਂਦਾ ਬਾਹਰਲੇ ਦੇਸ਼ ਦਾ ਮਿੱਤਰ ਆ, ਉੱਥੇ ਪਹਿਲਾਂ ਉਹ ਵੀ ਆਇਡੈਂਟੀ ਜੀ ਦਿਖਾਈ ਜਾਂਦਾ ਸੀਗਾ। ਤੇ ਜਿਵੇਂ ਜਿਵੇਂ ਭਾਈ ਆਪਣਾ ਸਫ਼ਰ ਅੱਗੇ ਵਧੀ ਜਾਂਦਾ ਜਾਂ ਸਮਾਪਤੀ ਵੱਲ ਆਈ ਜਾਂਦਾ, ਉਵੇਂ ਉਵੇਂ ਆਪਣੇ ਤੌਰ ਤਰੀਕੇ ਵਧੀ ਜਾਂਦੇ ਹੈਗੇ। ਤੇ ਕਈ ਵਾਰੀ ਥੋੜ੍ਹਾ ਚੱਲ ਕੇ ਬ੍ਰੇਕ ਲਾ ਲੈਂਦੇ ਹਾਂ, ਦੁਬਾਰਾ ਤੁਰਨ ਨੂੰ ਜੀਅ ਨਹੀਂ ਕਰਦਾ ਹੁੰਦਾ। ਅੱਜ ਮੈਂ ਕਿਹਾ ਥੋੜ੍ਹਾ ਜਿਹਾ ਖਿੱਚੀ ਚੱਲਾਂਗੇ। Hey bro, how are you?
Fine.
Are you from?
From Moscow, Russia.
Mark Moscow, Russia.
Yes.
Okay, nice to meet you.
Nice to meet you too.
Where you start your journey?
You know, on a Lee.
Manali?
No, no, Leh, Leh, Lee.
No. Leh? Leh. Oh, how much days?
Uh, this is fifth.
Fifth day.
Yes. So I don't have a time uh, to finish my trip.
Okay. Okay.
I have to be in a plane on a Saturday.
Okay, you gonna back?
Uh, so I have to use the trucks 'cause uh, I don't have much time.
Okay. You wanna uh, load your cycle in a uh, vehicle?
Uh, I'm trying to get the cycle to the truck and uh, get to the top of Baralachlapass, I think.
ਹਾਂ ਹਾਂ। Okay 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 okay.
I came through. Uh,
Let's uh, let's try to help you. If uh, an, another vehicle come, I'll try to stop. Okay.
okay.
ਠੀਕ ਆ ਭਾਈ। ਇਹ ਮਿੱਤਰ ਕਹਿੰਦਾ ਮੇਰੇ ਕੋਲ ਸਮਾਂ ਥੋੜਾ, ਮੈਂ ਵਾਪਸ ਜਾਣਾ, ਫਲਾਈਟ ਹੈ ਇਹਦੀ। When your flight?
A Saturday in the evening.
ਸ਼ਨੀਵਾਰ ਨੂੰ ਆਥਣੇ ਭਾਈ ਇਹਦਾ ਜਹਾਜ਼ ਆ ਤੇ ਚੜ੍ਹਨਾ ਮਿੱਤਰ ਨੇ। ਤੇ ਚੱਲ ਮੈਂ ਕਿਹਾ ਜਦੋਂ ਹੁਣ ਕੋਈ ਆਇਆ ਵੀ ਉਧਰੋਂ ਭਾਈ ਵਹੀਕਲ, ਤੇ ਉਦੋਂ ਆਪਾਂ ਟਰਾਈ ਕਰ ਲਾਂਗੇ। ਕਈ ਵਾਰੀ ਬੰਦਾ ਉਹਦਾ ਉਹ ਬਾਹਰਲਾ ਜਿਹਾ ਦੇਖ ਕੇ ਰੋਕਦੇ ਨਹੀਂਗੇ, ਤੇ ਆਪਾਂ ਚੱਲ ਹੈਲਪ ਕਰ ਦਾਂਗੇ ਜੇ ਹੋਈ ਤਾਂ ਹੈ ਇਹਦਾ ਭਾਈ ਸਾਇਕਲ ਧਰਾ ਦਿਆਂਗੇ ਕਿਸੇ ਵਹੀਕਲ ਤੇ। ਚੱਲ let's try. Okay.
I came through Tanglala, uh, through Laoshangla La, Nakila. Uh,
How much pass do you do you have done?
uh, how much pass?
ਹਾਂ, three.
Three. Three, two.
Uh, today my uh, thirteen pass uh, baralachlapass uh, bye bye cycle.
Cool, cool. Uh, two passes I came through uh, yesterday, and uh, uh, Tanglala I came through day before yesterday.
Okay, uh, good good bro. Uh, which one cycle? ਇਹਦਾ ਭਾਈ how much gears? One two three four five six seven eight nine nine
Three, three, three and nine here.
three nine three three nine.
I don't like it 'cause uh, I have a troubles uh, when the chain is uh, going uh, on the ankles, but it's okay.
Okay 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 okay. ਇੱਕ ਕਹਿੰਦਾ ਭਾਈ ਚੈਨ ਆਏ ਆਏ ਹੋਈ ਜਾਂਦੀ ਹੈ ਮੇਰੀ ਤੇ ਕਾਹਲ ਵੀ ਹੈ। ਠੀਕ ਹੈ bro, let's try to stop a vehicle. Good, nice to meet you again.
Uh, ah, Dima, Dima, Dima.
What's your name? Jiman? Jima.
Dmitry is full name and Dima is short. Uh, and you?
Jima is short name. Gursewak Singh.
<laughs>
Gur Brar, Gur Brar, Brar is my surname.
Gor Brar.
Brar, Brar ਬੋਲ ਦੋ, ਚੱਲ ਚੱਲ ਜੂ।
Gor Gor Brar.
Gur Gur G U R E U R ਜੀ।
Uh-huh. Okay.
ਚਲੋ ਠੀਕ ਹੈ ਬਈ।
So you are a blogger?
ਹਾਂ, vlogger, this they they have my channel. ਮੈਂ ਤੇ ਆਹ ਮਿੱਤਰ ਭਾਈ ਰਸ਼ੀ ਵਾਲਾ ਦੋਨੇ ਇਕੱਠੇ ਚੱਲ ਪਏ ਤੇ ਇਹਨੂੰ ਮੈਂ ਕਿਹਾ ਚੱਲ ਜੇ ਕੋਈ ਵਹੀਕਲ ਆਇਆ ਤਾਂ ਮੈਂ ਭਾਈ ਤੇਰੀ ਹੈਲਪ ਕਰਨ ਦੀ ਕੋਸ਼ਿਸ਼ ਕਰੂੰਗਾ। ਇਹ ਕਹਿੰਦਾ ਮੇਰੇ ਕੋਲ ਟਾਈਮ ਘੱਟ ਆ, ਵੀ ਮੈਨੂੰ baralachlapass ਦੀ ਟੀਸੀ ਤੱਕ ਕੋਈ ਲੈ ਜੇ ਚੜਾ ਕੇ, ਉਦੋਂ ਬਾਅਦ ਸਾਈਕਲਿੰਗ ਕਰਦਾ ਮੈਂ ਰੁੜਦਾ ਤੁਰਿਆ ਜਾਊਂਗਾ ਕਹਿੰਦਾ। ਉਹ ਬਾਈ ਮਗਰਲੇ ਚੱਕੇ 'ਚ ਬਲ ਪਾਈ ਫਿਰਦਾ, ਖਾਸਾ ਵਿੰਗ ਟੇਢ ਜੀ ਕਰਦਾ। ਤੇ ਸਰਚੂ ਤੋਂ ਮਨਾਲੀ ਰੋਡ 'ਤੇ ਭਾਈ ਇਹੋ ਜਿਹੀਆਂ ਕੈਂਪ ਸਾਈਟਾਂ ਬਹੁਤ ਆਉਂਦੀਆਂ ਨੇ ਜਿੱਥੇ ਬੰਦਾ ਆਪਦਾ ਰਾਤ ਦਾ ਰਹਿਣ ਬਸੇਰਾ ਕਰ ਸਕਦਾ। ਸਮਾਂ ਇਸ ਵੇਲੇ ਬਈ ਪੂਰਾ ਬਾਰਾਂ ਵਜੇ ਦਾ ਹੋ ਗਿਆ ਤੇ ਹਵਾ ਨੇ ਵੀ ਦੇਤੀ ਦਸਤਕ। ਸਾਢੇ ਗਿਆਰਾਂ ਬਾਰਾਂ ਵਜੇ ਹਵਾ ਵਧੀਆ ਤੇਜ਼ ਹੋਣ ਲੱਗ ਜਾਂਦੀ ਆ। ਤੇ ਇੱਧਰ ਉਹ ਝੀਲ ਨੂੰ ਮਾਹੌਲ ਜਿਹਾ ਬਣਿਆ ਹੋਇਆ, ਸੱਜੇ ਹੱਥ ਥੋੜ੍ਹਾ ਜਿਹਾ ਪਾਣੀ ਜਿਹਾ ਖੜ੍ਹਾ ਗਾ ਤੇ ਸਾਹਮਣੇ ਇਕੱਲਾ ਕਹਿਰਾ ਪਹਾੜ ਤਿੱਖਾ ਬਰਫਾਂ ਨਾਲ ਲੱਦਿਆ ਹੋਇਆ। ਤੇ ਉਹ ਉੱਥੋਂ ਹੀ ਪਿੱਛੋਂ ਹੀ ਉਸ ਮਾਰ ਕੇ ਚੜ੍ਹਾਈ ਜੀ ਸ਼ੁਰੂ ਹੋ ਗਈ। ਬਾਹਲੀ ਤਾਂ ਹੈ ਨਹੀਂ ਚੜ੍ਹਾਈ, ਮੱਠੀ ਮੱਠੀ ਹੋਊਗੀ ਤੇ ਪਰ ਵਿੱਚ ਐਂ ਕੈਂਚੀਆਂ ਵੀ ਆ ਜਾਂਦੀਆਂ ਨੇਗੀਆਂ। ਤੇ ਕਹਿ ਸਕਦੇ ਆ ਬਈ ਅੱਧੀ ਕੀ ਵਾਟ ਆਪਾਂ ਆਹ ਨਿਬੇੜ ਲਈ ਆ ਹੁਣ ਤੱਕ। ਪੰਦਰਾਂ ਕੁ ਕਿਲੋਮੀਟਰ ਆ ਗਏ ਹੋਵਾਂਗੇ, ਪੰਦਰਾਂ ਸੋਲਾਂ। ਤੇ ਗੋਰਾ ਮਿੱਤਰ ਅੱਗੇ ਟੱਪ ਗਿਆ ਸੀਗਾ ਮਾੜਾ ਜਿਹਾ। ਤੇ ਇੱਕ ਬਾਈ, ਇੱਕ ਦੋ ਬਾਈ ਖੜ੍ਹ ਗਏ ਮੇਰੇ ਕੋਲੇ ਆਪਣੇ ਪੰਜਾਬੀ ਭਾਈਚਾਰੇ ਵਾਲੇ, ਤੇ ਉਹਨਾਂ ਨਾਲ ਗੱਲੀਂ ਬਾਤੀ ਲੱਗ ਗਿਆ ਮੈਂ। ਤੇ ਉਹ ਪਤਾ ਨਹੀਂ ਹੁਣ ਚੜ੍ਹ ਗਿਆ ਕਾਸੇ 'ਤੇ ਕਿ ਅੱਗੇ ਤੁਰਿਆ ਜਾਂਦਾ ਗਾ। ਤੇ ਇੱਕ ਕੈਂਟਰ ਵਾਲੇ ਬਾਈ ਜੀ ਨੂੰ ਕਿਹਾ ਵੀ ਸੀ, ਮੈਂ ਕਿਹਾ ਉੱਥੇ ਜਾਂਦਾ ਮਾੜਾ ਜਿਹਾ, ਉਹਨੂੰ ਕਾਹਲ ਆ ਯਾਰ, ਉਹਦੇ ਜਹਾਜ਼ ਚੜ੍ਹਨਾ ਪਰਸੋਂ ਕੁ ਤੱਕ, ਵੀ ਉਹਨੂੰ ਲੈ ਜੀ ਚੜ੍ਹਾ ਕੇ। ਹੁਣ ਪਤਾ ਨਹੀਂ ਤੁਰਿਆ ਜਾਂਦਾ ਕਿ ਚੜ੍ਹ ਗਿਆ ਕਾਸੇ 'ਤੇ, ਹਲੇ ਉਹ ਗਾਂਹ ਜਾ ਕੇ ਪਤਾ ਲੱਗੂਗਾ ਹਜੇ। ਇੱਧਰ ਚੋਬਰਾਂ ਨੇ ਕ੍ਰਿਕਟ ਵਾਲਾ ਮਾਹੌਲ ਜਮਾ ਰੱਖਿਆ ਹੈਗਾ, ਪੂਰੇ ਰਣੋ ਰਣੀ ਹੋਏ ਪਏ ਆ। ਤੇ ਇੱਧਰ ਉਹ ਸਾਹਮਣੇ ਸਕਰੀਨ ਦੇ ਵਿਚਾਲੇ ਦੇਖੋ ਬਈ ਕਿੱਧਰੋਂ ਕਿੱਧਰ ਹੀ ਰਾਹ ਬਣਾਈ ਜਾਂਦੇ ਆ ਪਹਾੜਾਂ ਵਿੱਚ ਦੀ, ਐਂ ਨਹੀਂ ਪਤਾ ਪਰਲੇ ਕਿਹੜੇ ਪਿੰਡ ਕਿਹੜੇ ਸ਼ਹਿਰ ਟਪਾ ਦੇਣ ਇੱਥੋਂ ਦੀ ਸੜਕ। ਇਹੋ ਜਿਹੀ ਚੜ੍ਹਾਈ ਆ ਬਈ ਇਹਦੀ, ਮੱਠੀ ਮੱਠੀ ਸਹਿੰਦੀ ਸਹਿੰਦੀ, ਤੇ ਕਿਤੇ ਕੋਈ ਮਾੜੇ ਮੋਟੇ ਇੱਕ ਦੋ ਕੈਂਚੀਆਂ ਵੀ ਆ ਜਾਂਦੀਆਂ ਨੇ। ਮਨਾਲੀ ਇੱਕ ਸੌ ਅਠਵੰਜਾ, ਰੋਹਤਾਂਗ ਟਨਲ ਰੋਹਤਾਂਗ ਇੱਕ ਸੌ ਪੱਚੀ, ਕੇਲੋਂਗ ਸਤਾਸੀ, baralachlapass ਭਾਈ ਕਹਿੰਦੇ ਚੌਦਾਂ ਕਿਲੋਮੀਟਰ ਪਿੱਛੇ ਹੋ ਤੁਸੀਂ ਹਾਲੇ। ਤੇ ਸੋਹਣੀ ਬਾਟ ਨਿਬੜੀ ਜਾਂਦੇ ਆ, ਮੂਹਰੇ ਢੋਲ ਢਮੱਕੇ ਰੱਖ ਕੇ ਬੰਦ ਕਰਿਆ ਪਿਆ ਕੰਮ। ਚੱਲ ਦੇਖ ਆਉਂਦੇ ਜੇ ਲੰਘਦਾ ਹੋਇਆ ਸਾਇਕਲ ਤਾਂ, ਨਹੀਂ ਆ ਥੱਲੋਂ ਦੀ ਉੱਤਰ ਕੇ ਦੁਬਾਰੇ ਚੜ੍ਹਨਾ ਪਊ। ਆ ਬੀ ਆਰ ਓ ਦਾ ਕੈਂਪ ਲੱਗਿਆ ਹੋਇਆ ਥੱਲੇ, ਉਹ ਉੱਧਰ ਨੂੰ ਚੜ੍ਹਾਈ ਆ ਫਿਰ ਖੱਬੇ ਹੱਥ। ਮੈਨੂੰ ਲੱਗਦਾ ਟਾਈਮ ਨਾਲ ਮੁੜ ਜੀਏ ਤਾਂ ਚੰਗਾ ਗਾ।
ਬੰਦ ਆ। ਚੱਲ ਦੇਖਦੇ ਆ। ਸਾਇਕਲ ਲੰਘਣ ਜੋਗਾ ਰਾਹ ਸੀਗਾ ਉੱਤੇ ਬਈ, ਤੇ ਗੱਡੀਆਂ ਦਾ ਰਾਹ ਬੰਦ ਕਰਿਆ ਹੋਇਆ। ਉਹ ਉਧਰਲੇ ਪਾਸੇ ਥੱਲੇ ਉਤਰਦੇ ਕੰਮ ਵੱਧਦਾ। ਇੱਕ ਤਾਂ ਉਹ ਰੋਡ ਖਰਾਬ ਆ ਸਾਡਾ, ਉਹ ਥੱਲੇ ਉਤਰਦੇ ਦੁਬਾਰੇ ਉਧਰ ਨੂੰ ਤਾਹਾਂ ਚੜ੍ਹਦੇ। ਤੇ ਇੱਧਰ ਐਂ ਤਾਂ ਪੁਲ ਬਣਿਆ ਪਿਆ, ਮਾੜਾ ਮੋਟਾ ਕੰਮ ਜਿਹਾ ਕਰੀ ਜਾਂਦੇ ਆ, ਜੋੜ ਤੋੜ ਜੇ ਲਾਈ ਜਾਂਦੇ ਆ ਇਹ। ਤੇ ਬਾਕੀ ਲੋਟ ਆ। ਚੌਦਾਂ ਕਿਲੋਮੀਟਰ ਪਿੱਛੇ ਆ ਬਾਰਾਲਾਚੇ ਤੋਂ, ਤੇ ਇਹੋ ਜਿਹੀ ਚੜ੍ਹਾਈ ਮਿਲੂਗੀ। ਉੱਥੋਂ ਚੜ੍ਹਾ ਲਈਏ ਕਿ ਨਾ, ਫਿਰ ਸਾਫ ਆ ਰਾਹ। ਉਹ ਸਾਹਮਣੇ ਵਾਲਾ ਪੁਲ ਟੱਪ ਕੇ ਕੰਧ ਜੀ ਨਾਲ ਉਸਕੀ ਲੱਗ ਕੇ ਬੈਠ ਗਿਆ ਉੱਥੇ। ਲਗਭਗ ਇੱਕ ਘੰਟਾ ਲਾਇਆ ਉੱਥੇ, ਨਾਲੇ ਪੇਟ ਪੂਜਾ ਹੋ ਗਈ ਤੇ ਨਾਲੇ ਆਪਦਾ ਥੋੜ੍ਹਾ ਜਿਹਾ ਦਮ ਆ ਗਿਆ। ਤੇ ਇੱਥੋਂ ਹੁਣ ਆਪਾਂ ਤੇਰਾਂ ਕਿਲੋਮੀਟਰ ਪਿੱਛੇ ਹਲੇ baralachlapass ਤੋਂ। क्या
ਪੰਜਾਬੀ ਤਰ੍ਹਾਂ।
किधर देखा था मुझे? इधर आओ, <laughs> अरे इधर आओ, इधर आओ। क्या नाम है आपका? क्या नाम है आपका?
ਦਾਵਾ ਲਾਮੂ, ਦਾਵਾ ਲਾਮੂ।
हाँ, दावल हम। कहाँ देखा था मुझे? रोड में। <laughs> ਉਧਰੋਂ ਭੱਜੀ ਆਈ ਬਾਹਰੋਂ, ਕਹਿੰਦੀ ਆਪ ਸਾਈਕਲ ਲੈ ਕੇ ਆਏ ਹੋ ਪੰਜਾਬ ਸੇ, ਮੈंने ਆਪਕੋ ਦੇਖਾ ਥਾ। ਤੇ ਭਾਈ ਜਗ੍ਹਾ ਦਾ ਨਾਂ ਭਰਤਪੁਰ, ਬਾਹਰੋਂ ਦਿਖਾਉਂਦੇ ਆ ਤੁਹਾਨੂੰ। ਇੱਥੇ ਬਹੁਤ ਸਾਰੇ ਐਂ ਢਾਬੇ ਬਣੇ ਆ ਤੇ ਇਹਨਾਂ ਤੇ ਆ ਬੈੱਡ ਬਣੇ ਹੁੰਦੇ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰੀ ਆ। ਤੇ ਹਿਸਾਬ ਸਿਰ ਇੱਥੇ ਪੈਣ ਨੂੰ ਮਿਲ ਜਾਂਦਾ ਜਾਂ ਬੰਦੇ ਨੇ ਰਹਿਣ ਨੂੰ ਟਿਕਾਣਾ ਕਰਨਾ ਹੋਵੇ। ਸੱਤ ਅੱਠ ਕਿਲੋਮੀਟਰ ਪਹਿਲਾਂ ਆਪਾਂ ਖੜ੍ਹੇ ਆ baralachlapass ਤੋਂ। ਤੇ ਇੱਥੋਂ ਇੱਕ ਕੌਫੀ ਕਿਹਾ ਵੀਰ ਨੂੰ, ਮੈਂ ਕਿਹਾ ਕਰੜੀ ਜੀ ਬਣਾ ਦੇ, ਮੇਰੇ ਕੋਲ ਕੌਫੀ ਵੀ ਖਤਮ ਆ। ਤੇ ਉਹ ਪੀ ਕੇ ਫਿਰ ਚੜ੍ਹਦੇ ਹਾਂ baralachlapass ਵੱਲ ਨੂੰ, ਚੜ੍ਹਾਈ ਕਰਦੇ ਹਾਂ। ਬਾਈ ਨੂੰ ਆਖਿਆ ਸੀ ਮਾੜੀ ਜ਼ਿਆਦਾ ਬਣਾਈ ਕੌਫੀ, ਮੈਂ ਕਿਹਾ। ਤੇ ਉੱਧਰੋਂ ਅੱਗੇ ਭਾਈ ਚੜ੍ਹਾਈ ਆ, ਚੰਗਾ ਜ਼ੋਰ ਲੱਗਣਾ। ਤੇ ਬਰਟਾਨੀਆ ਦੇ ਕੇਕ ਉਰੇ ਚੱਕ ਲਿਆਂਦੇ, ਮੈਂ ਕਿਹਾ ਚੱਲ ਇੱਕ ਵਾਰੀ ਢਿੱਡ ਜਿਹਾ ਭਰ ਲਈਏ ਤੇ ਅੱਗੇ ਜਾ ਕੇ ਤਾਂ ਸਾਰਾ ਕੁਛ ਹਜਮ ਹੋ ਜਾਣਾ। ਹਵਾ ਨੇ ਐਨ ਪੂਰੇ ਚਿੱਬ ਕੱਢ ਰੱਖਿਆ ਇੱਧਰੋਂ ਬਾਈ। ਜਾਣਾ ਵੀ ਆਪਾਂ ਉੱਧਰ ਆ, ਕਿੱਥੇ? ਉਹ ਆਹ ਟੋਪ ਤੇ, ਉੱਥੇ ਆ baralachlapass। ਤੇ ਇਹ ਆ ਭਾਈ ਭਰਤਪੁਰ ਇਸ ਨੂੰ ਕਹਿੰਦੇ ਹੈਗੇ। ਤੇ ਇੱਥੇ ਆ ਖਾਸੇ ਸਾਰੇ ਕਿੰਨੇ ਹੈਗੇ, ਪੰਜ ਛੇ ਢਾਬਿਆਂ ਵਾਲੀ ਗੱਲਬਾਤ ਹੀ ਹੈਗੀ। ਖਾਣ ਪੀਣ ਨੂੰ ਤੇ ਰਹਿਣ ਨੂੰ ਇੱਥੇ ਮਿਲ ਜਾਂਦਾ ਸਿਸਟਮ। ਜਾਂ ਕੌਫੀ ਪੀ ਲਈ, ਅੱਧਾ ਕਾ ਖਾ ਲਿਆ ਕੇਕ ਜਾਂ ਅੱਧਾ ਕੁ ਚੱਕ ਲਿਆ, ਇੱਕ ਆ ਕੌਫੀ ਮਿਲਕ ਸ਼ੇਕ ਜਿਹਾ ਚੱਕ ਲਿਆ, ਨਾਲ ਪਾਣੀ ਦੀ ਬੋਤਲ। ਤੇ ਬਾਰਾਲਾਚਲੇ ਭਾਈ ਸਾਹਿਬ ਦੇ ਲਵੇ ਤਵੇ ਖੜੇ ਹੈਗੇ, ਸੱਤ ਅੱਠ ਕਿਲੋਮੀਟਰ ਪਿੱਛੇ ਉਹ ਖੜਮੀ ਸੜਕ ਅੱਗੇ ਸਿੱਧੀ।
<laughs> ਮੈਨੂੰ ਕਹਿੰਦੀ ਕਿੱਧਰ ਜਾਣਾ ਹੈ? उधर जाना है ऊपर baralachlapass। कोई बात नहीं, चलोगे? हाँ चले, हम उधर चले ऊपर। आ जाओ, वीडियो बनाए फिर इधर आओ। ये बॉल क्यों डाल दी इसमें? निकालो निकालो निकालो। <laughs> उधर फोटो कराओ। <laughs> क्यों? आ जाओ मेरे साथ कराओ फिर, इधर आओ, स्माइल करो। नहीं बोला, टाटा कर दो, बाय बाय। फिर मैं जा रहा हूँ। उसमें गाने चलते हैं, स्पीकर है वो।
Can I get a picture?
चलो, yes, why not, you can. आ देखो। <laughs> सही है, <laughs> सही है, उधर चल रहा है। <laughs> Yes yes yes, thank you, thank you, bye bye.
So this is this guy's
<laughs> ਲਾ ਤੇ ਬਾਈ ਨੱਚਣ ਲਾ ਕੇ ਗਾਣੇ। ਤੇ ਇੱਧਰ ਆ ਬਾਈ ਆ ਖੁੱਬਿਆ ਪਿਆ ਗਾ ਜਮਾ। ਆ thank you. ਇਹ ਸਾਰੇ ਬਾਈ ਕੈਨੇਡਾ ਤੋਂ ਨੇਗੇ, ਇਹ ਸਤਾਰਾਂ ਜਣੇ ਹੈਗੇ ਤੇ ਪੂਰਾ ਇੰਜੋਏ ਕਰ ਰਹੇ ਨੇਗੇ।
What is your name?
ਆ Gursewak Singh.
Gursewak Singh.
Yes.
My name is Daniel.
Uh, thank you. Nice to meet you, Daniel. Thank you. Yes, thank you all. Ah, thank you.
You have a beautiful uh, look about you.
Uh, thank you.
Namaste.
Thank you. Namaste. Sat Sri Akal. Okay, bro. Have to go now.
Okay, good luck.
Thank you.
Нэг зураг даруулж.
Thank you. Bye bye.
Thank you. Safe travel.
Thank Thank you.
Safe travel.
ਰੱਖੇ ਉਹ ਵਿਚਾਲੇ ਵਾਲਾ ਚਿੱਟਾ ਜਿਹਾ ਚਮਕਦਾ ਪਹਾੜ, ਉਧਰ ਨੂੰ ਚੜਨਾ ਭਾਈ। ਹਾਂ, ਨਾ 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 ਨਾ। ਆ ਗੱਡੀ ਤੇ ਬਾਈ ਮਿਲਿਆ ਸੀ ਉਦੋਂ ਆਪਾਂ ਨੂੰ, ਜਿਹੜਾ ਬਰਨਾਲੇ ਵਾਲਾ ਮਿਲਿਆ ਸੀ। ਅੱਜ ਦੁਬਾਰੇ ਖੜ ਕੇ ਗਿਆ, ਡੂਢ ਕੁ ਮਿੰਟ ਗੱਲਾਂ ਬਾਤਾਂ ਕਰਕੇ ਗਿਆ। ਕਹਿੰਦਾ ਗੱਡੀ ਖਾਲੀ ਆ, ਲੱਦਣਾ ਤਾਂ ਸਾਇਕਲ ਲੱਦ ਲਾ, ਬਿਲਾਸਪੁਰ ਮੰਡੀ ਛੱਡ ਕੇ ਆਉਣਾ, ਕਹਿੰਦਾ ਫਿਰ ਦੂਜਾ ਟਰੱਕ ਲੈ ਕੇ ਜਾਊਂਗਾ। ਮੈਂ ਕਿਹਾ ਧੰਨਵਾਦ ਬਈ, ਤੇ ਇੰਨੇ ਕੁ ਵਾਸਤੇ ਕਾਹਨੂੰ ਹੁਣ। ਤੇ ਉਹ ਰਹਿ ਗਿਆ ਸਾਹਮਣੇ ਉੱਥੇ, ਸਾਢੇ ਤਿੰਨ ਚਾਰ ਕਿਲੋਮੀਟਰ ਪਿੱਛੇ ਹੋਵਾਂਗੇ ਪਾਸ ਤੋਂ। ਤੇ ਗੱਡੀ ਅੱਜ ਦਾ ਕਾਇਮ ਆ ਪੂਰੇ, ਤੇ ਖਾਣ ਪੀਣ ਨੂੰ ਵੀ ਭਾਈ ਇਹ ਸੋਹਣਾ ਸੁੱਖ ਮਾਲ ਮਾਲ ਪਿੱਤਾ। ਉੱਥੋਂ ਆਪਾਂ ਚਾਹ ਕੌਫੀ ਪੀ ਕੇ ਆਏ ਆ ਪਿੱਛੋਂ, ਉਹ ਸਾਢੇ ਤਿੰਨ ਚਾਰ ਕਿਲੋਮੀਟਰ ਉੱਧਰੋਂ ਆ ਗਏ ਆਪਾਂ ਤੇ ਐਂ ਘੇਰਾ ਜਿਹਾ ਬਗਲ ਕੇ ਆਏ ਆਂਗੇ। ਤੇ ਆ ਭਾਈ ਪੱਤੀ ਜੀ ਤੇ ਆਈ ਸੀ ਕੱਲ੍ਹ ਪਰਸੋਂ, ਮੈਨੂੰ ਮੋਟੀ ਚੰਗੀ ਲੱਗੀ, ਮੈਨੂੰ ਮੈਂ ਕਿਹਾ ਕਿਤੇ ਬਹੁਤ ਸੋਹਣੀ ਕੰਮ ਆਊਗੀ, ਮੈਂ ਇੱਥੇ ਹੀ ਟੰਗੀ ਪਈ ਹੈਗੀ, ਫਿਰ ਦੁਬਾਰੇ ਇੱਥੇ ਫਸਾ ਦੇਣਾ ਇਹਦੇ 'ਚ। ਤੇ ਖਾਣ ਪੀਣ ਨੂੰ ਮਾਲ ਪੱਤਾ ਸੁੱਖ ਨਾਲ ਸੋਹਣਾ ਗਾ। ਤੇ ਹਜੇ ਤਾਂ ਭੁੱਖ ਨਹੀਂ ਕਿਰਾਂ, ਤੇ ਜੇ ਭੁੱਖ ਲੱਗੀ ਤਾਂ ਮਾਰ ਲਾਂਗੇ ਫੱਕੇ। ਤੇ ਉਹ ਸਾਹਮਣੇ ਰਹਿ ਗਿਆ ਪਾਸ, ਤੇ ਕਰਦੇ ਆ ਉਹਨੂੰ ਪਾਸ, ਲੈ ਕੇ ਰੱਬ ਦਾ ਨਾਂ ਰੋੜਦੇ ਆ ਗੱਡੀ ਗਾਹਾਂ ਨੂੰ। ਆਹ ਸਕਰੀਨ ਦੇ ਐਨ ਬਿਲਕੁਲ ਵਿਚਾਲੇ ਦਿਖਦਾ ਬਾਈ ਟੌਪ baralachlapass। ਉਣੰਜਾ ਸੌ ਮੀਟਰ ਤੇ ਆ ਗਏ ਤੇ ਕੁਛ ਮੀਟਰਾਂ ਦੀ ਹੋਰ ਉਚਾਈ ਆ, ਪੌਣਾ ਕੁ ਕਿਲੋਮੀਟਰ ਪਿੱਛੇ ਆਂਗੇ। ਬਣਾਉਂਦੇ ਆ ਮੂਵੀ ਉੱਥੇ ਜਾ ਕੇ ਕੋਲੇ। ਤੇ ਇੱਧਰਲਾ ਮੌਸਮ ਭਾਈ ਬੱਦਲ ਕੱਲ੍ਹ ਦੇ ਖਾਸੇ ਫਿਰਦੇ ਆ, ਬੱਦਲ ਛਾਂ ਕਰ ਲੈਂਦੇ ਆ, ਠੰਡ ਜੀ ਹੋ ਜਾਂਦੀ ਆ। ਉਹ ਦੋ ਤਿੰਨ ਦਿਨ ਹੋ ਗਏ ਦਸਤਾਨੇ ਜੇ ਲਾਉਣ ਦਾ ਮੌਕਾ ਹੀ ਨਹੀਂ ਮਿਲਦਾ, ਮੈਂ ਸਾਰਾ ਦਿਨ ਹੀ ਪਾਈ ਫਿਰਦਾ ਰਹਿਣਾ ਜੀ। ਤਿੰਨ ਵੱਜ ਕੇ ਪੰਤਾਲੀ ਮਿੰਟਾਂ ਦਾ ਟਾਈਮ ਆ। ਲਓ ਭਾਈ ਆਏ ਖੜੇ ਆ baralachlapass, ਸੋਲਾਂ ਹਜ਼ਾਰ ਚਾਲੀ ਫੁੱਟ ਉੱਚਾ ਬਈ ਕਹਿੰਦੇ। ਤੇ ਮੈਂ ਲਾਇਆ ਸੀ ਹਿਸਾਬ, ਵੱਜ ਗਏ ਤਿੰਨ ਚਾਰ ਭਾਈ ਵੱਜ ਜਾਣਗੇ ਇੱਥੇ ਆਉਂਦੇ ਆਉਂਦਿਆਂ ਨੂੰ। ਤੇ ਖੈਰ ਸੁੱਖ ਰਾਜੀ ਬਾਜੀ ਪਹੁੰਚ ਗਏ, ਚੜ੍ਹਾਈ ਠੀਕ ਆ ਉੱਧਰੋਂ ਪਹਿਲੇ ਤੋਂ ਲੈ ਕੇ ਪੰਜਵੇਂ ਲੋਹ ਤੱਕ ਚੜ੍ਹਦਾ ਆਇਆ। ਤੇ ਤੂੰ ਅੱਗੇ ਹੁਣ ਕਹਿੰਦੇ ਭਾਈ ਕੇ ਲੌਂਗ ਤੱਕ ਡਾਊਨ ਹੀ ਡਾਊਨ ਹੈਗਾ। ਤੇ ਚਾਰ ਵਜੇ ਦੇ ਲਵੇ ਸਮਾਂ ਹੋ ਗਿਆ ਹੁਣ, ਵੇਖਦੇ ਆਂਗੇ ਕਿੰਨੇ ਕੁ ਵਜੇ ਕਿੱਥੇ ਜੇ ਜਾ ਕੇ ਠਹਿਰਦੇ ਆਂਗੇ। ਤੇ ਫਿਲਹਾਲ ਭਾਈ ਦਿਓ ਵਧਾਈਆਂ baralachlapass ਦੀਆਂ, ਤੇਰ੍ਹਵਾਂ ਪਾਸ ਆ, ਬਵੰਜਾਵਾਂ ਦਿਨ ਹੈਗਾ। ਤੇ ਖੈਰ ਸੁੱਖ ਰਾਜੀ ਬਾਜੀ, ਚੜ੍ਹਦੀ ਕਲਾ ਚ ਮਾਹੌਲ ਆ, ਕਿਰਪਾ ਪਰਮਾਤਮਾ ਦੀ। ਤੇ ਸੋਹਣਾ ਚੱਲ ਰਿਹਾ ਬਈ। ਤੇ ਆਉਣ ਜਾਣ ਵਾਲੇ ਸਾਰੇ ਵੀਰ ਭਾਈ ਰੁਕਦੇ ਆ, ਫੋਟੋਆਂ ਕਰਾ ਕੇ ਜਾਂਦੇ ਆ, ਤੇ ਮਾਣ ਵਾਲੀ ਗੱਲ ਜੀ ਸਮਝਦੇ ਆ ਸਾਰੇ ਭਾਈ ਇਹ ਪਾਸਾਂ ਨਾਲ ਫੋਟੋ ਕਰਾਉਣੀ ਆ। ਪਾਸ ਉੱਚਾ ਦਰਾ ਹੁੰਦਾ ਭਾਈ ਇਹ, ਉੱਚੇ ਪਹਾੜ ਉੱਤੋਂ ਦੀ ਸੜਕ ਲੰਘਦੀ ਹੋਵੇ ਜਿੱਥੇ ਪੂਰੇ ਵਾਹਵਾ ਖਾਸਾ ਉੱਚਾ, ਜਿਹੜਾ ਮਤਲਬ ਉੱਚੀਆਂ ਥਾਵਾਂ 'ਚ ਗਿਣਿਆ ਜਾਂਦਾ। ਤੇ ਜੇ ਆਪਾਂ ਆਪਣੇ ਪੰਜਾਬ ਦੀ ਬਠਿੰਡੇ ਦੀ ਗੱਲ ਕਰੀਏ, ਸਮੁੰਦਰ ਤਲ ਤੋਂ ਦੋ ਸੌ ਦਸ ਕੁ ਮੀਟਰ ਉੱਚਾ ਹੈਗਾ। ਤੇ ਹੁਣ ਤੁਸੀਂ ਹਿਸਾਬ ਲਾ ਲਓ ਇੱਥੇ ਆਪਾਂ ਪੰਜ ਕੁ ਹਜ਼ਾਰ ਮੀਟਰ ਦੇ ਉੱਚੇ ਖੜ੍ਹੇ ਹੈਗੇ, ਸੋਲਾਂ ਹਜ਼ਾਰ ਚਾਲੀ ਫੁੱਟ 'ਤੇ। ਤੇ ਲੋਟ ਆ ਖੈਰ ਮਾਹੌਲ ਬਈ। ਤੇ ਇੱਕ ਅੱਧੀ ਫੋਟੋ ਕਰਾ ਕੇ ਤੇ ਗੱਡੀ ਗਾਂਹ ਨੂੰ ਇੱਧਰ ਨੂੰ ਰੁੜਦੀ ਕਰਦੇ ਆ, ਜਿੱਧਰੋਂ ਭਾਈ ਸਾਹਿਬ ਟਰੱਕ ਹੋਰੇ ਆ ਰਹੇ ਨੇਗੇ। ਤੇ ਕੇਲੋਂਗ ਕਿੰਨਾ ਇੱਥੋਂ, ਉਹ ਜਿਸਪਾ ਉੱਥੋਂ ਚੁਰਾਸੀ ਕਿਲੋਮੀਟਰ ਸੀਗਾ, ਆਪਾਂ ਜਿੱਥੋਂ ਤੜਕੇ ਚੱਲੇ ਸੀਗੇ। ਕਿੱਥੋਂ ਚੱਲੇ ਸੀ? ਸਰਚੂ ਤੋਂ। ਕਿੰਨੇ ਕਿਲੋਮੀਟਰ ਆ ਗਏ ਇੱਥੋਂ? ਤੇਤੀ ਕਿਲੋਮੀਟਰ ਦਾ ਇਹ ਚੜ੍ਹਾਈ ਵਾਲਾ ਸਫ਼ਰ ਸੀ ਅੱਜ ਦਾ। ਤੇ ਥੋੜ੍ਹੀ ਜਿਹੀ ਪਹਿਲਾਂ ਸਮਤਲ ਜਿਹਾ ਸੀ, ਉਸ ਤੋਂ ਬਾਅਦ ਚੜ੍ਹਾਈ ਸ਼ੁਰੂ ਹੋ ਗਈ ਸੀ। ਉਹ ਮੱਠੀ ਮੱਠੀ ਚੜ੍ਹਦੇ ਹੌਲੀ ਹੌਲੀ ਲੈ ਕੇ ਰੱਬ ਦਾ ਨਾਂ। ਤੇ ਚਾਰ ਚੁਫੇਰੇ ਕੈਮਰਾ ਘੁਮਾ ਕੇ ਦੇਖੀਏ, ਇਹੋ ਜਿਹਾ ਨਜ਼ਾਰਾ ਬਈ ਇੱਥੇ। ਤੇ ਉਹ ਉੱਧਰਲੇ ਪਾਸੇ ਪਤੰਗੀਆਂ ਜਿਹੀਆਂ ਲਾਈਆਂ ਪਈਆਂ, ਤੇ ਉਹ ਵੀ ਮਾਣ ਜਿਹਾ ਵਧਾਇਆ ਹੋਇਆ ਹੈਗਾ ਪਾਸ ਦਾ, ਉੱਚੇ ਦਰੇ ਦਾ।
ਹੁਣ ਰੋੜਦੇ ਆ ਗੱਡੀ ਇਹ ਤੋਂ ਪਹਿਲਾਂ ਕਿ ਠੰਡ ਹੋਵੇ, ਦੀਂਦੇ ਦੀਂਦੇ ਕਿਤੇ ਜਾ ਕੇ ਟਿਕਾਣਾ ਕਰਦੇ ਆ। ਚਾਰ ਵੱਜ ਕੇ ਦਸ ਮਿੰਟਾਂ ਦਾ ਵੇਲਾ ਹੋ ਗਿਆ ਤੇ ਤੁਰਦੇ ਤੁਰਦੇ ਆ ਬਾਈਆਂ ਨਾਲ ਪੰਦਰਾਂ ਵੀਹ ਮਿੰਟ ਲੱਗ ਗਏ ਗੱਲਾਂ ਬਾਤਾਂ ਕਰਦੇ। ਸਾਰਿਆਂ ਨੂੰ ਫਿਰ ਖਿੱਚ ਜੀ ਹੁੰਦੀ ਆ ਸਾਰੇ ਵੀ ਜਾਣਨ ਦੀ ਕਿ ਕਿੱਧਰੋਂ ਕਿੱਥੇ ਕਿਵੇਂ ਕੀ ਕਰਦਾ, ਕਿੱਥੇ ਰਹਿਣਾ, ਕੀ ਖਾਣਾ ਪੀਣਾ, ਸਾਰੀਆਂ ਗੱਲਾਂ ਬਾਤਾਂ ਫਿਰ ਪੁੱਛਦੇ ਆ ਜਿਹੜੇ ਬਾਈ ਮਿਲਦੇ ਹੈਗੇ। ਤੇ ਹੁਣ ਅੱਗੇ ਨੂੰ ਆਪਦੇ ਚਾਲੇ ਪਾਉਣ ਲੱਗੇ ਆ, ਗੱਡੀ ਤੇ ਬੈਠੇ ਆ। ਵਾਹਿਗੁਰੂ ਜੀ, ਪੀ ਵੀ ਨੰਬਰ ਭਾਈ ਆ ਗਈ ਗੱਡੀ। ਹਾਂ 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 ਆ ਹੁਣ ਕੰਮ ਐਂ ਜਾਊਗਾ ਸਾਰਾ ਡਾਊਨ ਆ। ਉਹ ਕਿਤੇ ਕਿਤੇ ਹੀ ਪੈਡਲ ਜਿਹਾ ਮਾਰਨੇ ਪੈਂਦੇ ਆ, ਕੋਈ ਇੱਕ ਅੱਧੀ ਕੈਂਚੀ ਜੀ ਆਉਂਦੀ ਆ, ਉਨੀ ਕੀ ਬੰਦਾ ਖਿੱਚ ਲੈਂਦਾ ਗਾ। ਹੁਣ ਖੜਕਦੇ ਜਾਣਗੇ ਟਾਇਰ ਗੂੰਜ ਪਾਉਂਦੇ। ਇਸ ਜਗ੍ਹਾ ਦਾ ਨਾਂ ਬਈ ਜਿੰਗ ਜਿੰਗ ਬਾਰ। ਉੱਥੋਂ ਦਸ ਬਾਰਾਂ ਕਿਲੋਮੀਟਰ ਉਤਰੇ ਆਏ ਹੋਵਾਂਗੇ ਬਾਰਾਲਾਚਾ ਤੋਂ, ਤੇ ਇੱਥੇ ਥੋੜ੍ਹੇ ਜਿਹੇ ਆਹ ਢਾਬੇ ਜਿਹੇ ਬਣੇ ਹੋਏ ਆ ਤੇ ਰਹਿਣ ਸਹਿਣ ਦਾ ਇੰਤਜ਼ਾਮ ਹੈ ਜੇ ਕਿਸੇ ਨੇ ਇੱਥੇ ਰਾਤ ਰੂਤ ਪੈ ਜਾਂਦੀ ਆ। ਤੇ ਉਦੋਂ ਦਾ ਬੋਰਡ 'ਤੇ ਪੜ੍ਹਦਾ ਹੁੰਦਾ ਸੀ ਜੈਡ ਜੈਡ ਬਾਰ ਕੀ ਆ, ਤੇ ਇੱਥੇ ਆ ਕੇ ਪਤਾ ਲੱਗਿਆ ਭਾਈ ਜਿੰਗ ਜਿੰਗ ਬਾਰ ਆ ਇਹ। ਉਹ ਤਾਂ ਲਿਖਿਆ ਜਿੰਗ ਜਿੰਗ ਬਾਰ ਕੈਫੇ, ਤੇ ਉਹ ਪੁਲ ਤੋਂ ਬਾਅਦ ਜੀ ਆਉਂਦੀ ਹੈ ਲੋਹੇ ਦੇ ਤੋਂ। ਤੇ ਖੈਰ ਆਪਾਂ ਤਾਂ ਹਲੇ ਅੱਗੇ ਜਾਣਾ ਗਾ ਤੇ ਕੱਢਦੇ ਆ ਵਾਟ ਹਲੇ। ਵਾਹਿਗੁਰੂ। ਠੀਕ ਹੈ ਮਿੱਤਰਾ, ਸਮਾਂ ਬਈ ਇਸ ਵੇਲੇ ਨੌ ਵਜੇ ਦਾ ਹੋ ਗਿਆ ਤੇ ਆਪਾਂ ਖੜ੍ਹੇ ਹਾਂ ਦਾਰਚਾ, ਹਿਮਾਚਲ ਪ੍ਰਦੇਸ਼। ਪੰਜ ਹਜ਼ਾਰ ਪੰਤਾਲੀ ਸੌ ਮੀਟਰ 'ਤੇ ਹੁੰਦੇ ਸੀਗੇ ਰੋਜ਼, ਪੰਤਾਲੀ ਸੌ ਤੋਂ ਥੱਲੇ ਹੀ ਨਹੀਂ ਆਉਂਦੇ ਸੀ ਕਦੇ। ਉਹੀ ਜਿਹਾ ਸੁਭਾਅ ਜਿਹਾ ਪੈ ਗਿਆ ਸੀ ਉਹ ਤਾਂ, ਅਤੇ ਉਹ ਠੰਡ ਹੁੰਦੀ ਸੀ ਉੱਥੇ। ਅਤੇ ਅੱਜ ਸਿੱਧਾ ਹੀ ਭਾਈ ਤੇਤੀ ਸੌ ਮੀਟਰ 'ਤੇ ਆ ਗਏ ਹਿਮਾਚਲ ਇੱਧਰ, ਅਤੇ ਉਨੀ ਠੰਡ ਵੀ ਮਹਿਸੂਸ ਨਹੀਂ ਹੋ ਰਹੀ ਅਤੇ ਸਾਹ ਵੀ ਪੂਰਾ ਖੁੱਲ੍ਹਾ ਖੁੱਲ੍ਹਾ ਆ ਰਿਹਾ। ਉੱਥੇ ਵੀ ਹੁਣ ਤਾਂ ਸਾਹ 'ਚ ਕੋਈ ਦਿੱਕਤ ਨਹੀਂ ਆਉਂਦੀ ਸੀ ਵੈਸੇ। ਅਤੇ ਸੁੱਖ ਨਾਲ ਇੱਧਰੋਂ ਚੱਲ ਕੇ ਸ਼੍ਰੀਨਗਰ ਵਾਲੇ ਪਾਸਿਓਂ ਅਤੇ ਆਹ ਇੱਧਰਲਾ ਸਾਰਾ ਮੈਪ ਮੁਕਾ ਕੇ ਅਤੇ ਇੱਥੇ ਨੂੰ ਆ ਗਏ ਦਾਰਚਾ ਖੜ੍ਹੇ ਹਾਂ ਹੁਣ ਆਪਾਂ, ਅਤੇ ਮਨਾਲੀ ਤੋਂ ਇੱਕ ਸੌ ਪੰਤਾਲੀ ਕਿਲੋਮੀਟਰ ਪਹਿਲਾਂ ਇਹ। ਅਤੇ ਇੱਥੇ ਮੈਂ ਆ ਗਿਆ ਸੀ ਮੈਂ ਸਾਢੇ ਕੁ ਛੇ ਵਜੇ ਤੋਂ ਬਾਅਦ, ਬਸ ਮੂੰਹ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਪਹੁੰਚ ਗਿਆ ਸੀ। ਅਤੇ ਸਾਰਿਆਂ ਤੋਂ ਪਹਿਲਾਂ ਦਾਰਚਾ ਵੜਦੇ ਸਾਰ ਇੱਥੇ ਆ ਢਾਬੇ ਜਿਹੇ ਨੇ ਬਈ, ਤੇ ਇਹਨਾਂ ਢਾਬਿਆਂ 'ਤੇ ਇੱਥੇ ਮੈਂ ਗੱਲਬਾਤ ਜੀ ਕਰੀ। ਉਹ ਸੀ ਦਾਰਚਾ ਅੱਗੇ, ਤੇ ਉਹ ਤੁਹਾਨੂੰ ਤੜਕੇ ਦਾਰਚਾ ਦਾ ਸੋਹਣਾ ਨਜ਼ਾਰਾ ਦਿਖਾਵਾਂਗੇ। ਤੇ ਵਧੀਆ ਪਿੰਡ ਕਹਿ ਲਓ, ਸ਼ਹਿਰ ਕਹਿ ਲਓ ਇਹ। ਤੇ ਇੱਥੇ ਇਹਨਾਂ ਕੋਲੇ ਅੰਦਰ ਬੈੱਡ ਹੈਗੇ ਆ, ਤੇ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਭਾਅ ਸਿਰ ਬਣ ਜਾਂਦੀ ਗੱਲਬਾਤ, ਡੇਢ ਸੌ 'ਚ ਕਰ ਲਈ ਇਹਨਾਂ ਨਾਲ। ਤੇ ਫਿਰ ਮੈਂ ਕਿਹਾ ਗਾਹਾਂ ਕਿੱਧਰ ਹਨੇਰਾ ਹੋ ਜੂਗਾ, ਟੱਕਰਾਂ ਮਾਰਦੇ ਫਿਰਾਂਗੇ। ਇੱਥੇ ਪ੍ਰਸ਼ਾਦਾ ਪਾਣੀ ਹਲੇ ਛਕਣਾ ਗਾ, ਤੇ ਇੱਥੇ ਹੀ ਬੈਠੇ ਸੀ। ਆ ਬੈੱਡ ਕੋਲੇ ਆਹ ਗ੍ਰਿਡ ਬਿਜਲੀ ਘਰ ਲਾ ਕੇ, ਤੇ ਇੱਥੇ ਆਪਦਾ ਹਾਲ ਆਮਲੇਟ ਹੋ ਜਾਂਗੇ ਰੋਟੀ ਖਾ ਕੇ। ਤੇ ਇਹੀ ਸੀ ਭਾਈ ਅੱਜ ਦੇ ਦਿਨ ਦਾ ਮਾਹੌਲ। ਖਾਣਾ ਕਦੋਂ ਕੁ ਬਣ ਜੂਗਾ ਜੀ? ਹਾਂ ਮਹਾਂ ਬਸ ਬਣਾ ਦਿਓ, ਫਿਰ ਖਾ ਕੇ ਲਮਲੇਟ ਹੋ ਜਾਂਗੇ। ਤੇ ਸਾਇਕਲ ਭਾਈ ਇਹਨਾਂ ਨੂੰ ਮੈਂ ਕਿਹਾ ਜਾਂ ਤਾਂ ਅੰਦਰ ਲਵਾ ਲਿਓ ਮੇਰਾ, ਨਹੀਂ ਮੈਂ ਕਿਹਾ ਗਾਂਹ ਜਾਊਂਗਾ। ਇਹ ਕਹਿੰਦੇ ਕੋਈ ਚੱਕਰ ਨਹੀਂ, ਤੇ ਮਾੜਾ ਜਿਹਾ ਟਿਕ ਜੇ ਜਾਣ ਦੇ ਸਾਰਿਆਂ ਨੂੰ ਰੋਟੀ ਰਾਟੀ ਖਾ ਕੇ ਕਹਿੰਦੇ ਅੰਦਰ ਲਾ ਦਿਆਂਗੇ। ਤੇ ਤੜਕੇ ਮੈਂ ਕਿਹਾ ਵੇਲੇ ਨਾਲ ਆਪਦਾ ਬਾਹਰ ਕੱਢ ਲੂੰਗਾ ਸਾਇਕਲ। ਤੇ ਫਿਲਹਾਲ ਭਾਈ ਇੱਥੇ ਸਮਾਪਤ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਗੱਲਬਾਤ ਠੀਕ ਲੱਗੀ ਹੋਊਗੀ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਹਾਈਪ ਕਰ ਦਿਓ, ਤੇ ਇੰਸਟਾਗ੍ਰਾਮ ਤੇ ਫੋਲੋ ਵੀ ਕਰ ਲਿਓ ਭਾਈ। ਇਹ ਸੇਮ ਨਾਂ ਤੇ ਖਾਤਾ ਗਾ। ਛਿੱਟੇ ਜਿਹੇ ਵੱਜੇ ਹੋਏ ਅੱਜ ਥੋੜ੍ਹੇ ਜਿਹੇ ਕਈ ਥਾਂ ਤੇ, ਵਾਟਰ ਕ੍ਰੋਸਿੰਗ ਹੁੰਦੀ ਹੈ ਮਾੜੀ ਮੋਟੀ ਕਿਤੇ, ਉਦੋਂ ਫਿਰ ਟਾਇਰ ਟੂਰ ਜੇ ਭਿੱਜ ਕੇ ਛਿੱਟਾ ਜਿਹਾ ਮਾਰ ਜਾਂਦੇ ਆ। ਤੇ ਸੋਹਣਾ ਰਿਹਾ ਅੱਜ ਦੇ ਦਿਨ ਵੀ ਪਰਮਾਤਮਾ ਦੀ ਕਿਰਪਾ ਨਾਲ। ਤੇ ਕੱਲ੍ਹ ਨੂੰ ਅੱਗੇ ਹੋਰ ਹਿਮਾਚਲ ਦੇ ਹਰੇ ਭਰੇ ਰੰਗ ਦਿਖਾਵਾਂਗੇ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਤੇ ਦੇਖਦੇ ਰਹੋ। ਮਿਲਦੇ ਹਾਂ ਸਵੇਰੇ ਸੱਤ ਵਜੇ ਇੱਕ ਨਵੇਂ ਨਕੋਰ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ।